ਤਾਂ ਅੱਜ ਦੀ ਗੱਲਬਾਤ ਉਸ ਖਬਰ ਨਾਲ ਸ਼ੁਰੂ ਕਰਦੇ ਹਾਂ ਜਿਸ ਨੇ ਕੈਨੇਡਾ ਵਿੱਚ ਬੈਠੇ ਹਜ਼ਾਰਾਂ ਪਰਿਵਾਰਾਂ ਦੇ, ਮਤਲਬ, ਦਿਲਾਂ ਦੀ ਧੜਕਣ ਵਧਾ ਦਿੱਤੀ ਹੈ। ਖਬਰ ਇਹ ਹੈ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਵਿਭਾਗ ਨੇ 2026 ਲਈ Parents and Grandparents Program, ਯਾਨੀ PGP, ਉਸ ਦੇ ਤਹਿਤ ਨਵੀਆਂ ਅਰਜ਼ੀਆਂ ਲੈਣ ਦਾ ਦਰਵਾਜ਼ਾ ਬੰਦ ਕਰ ਦਿੱਤਾ ਹੈ। ਸਿੱਧੇ ਸ਼ਬਦਾਂ ਵਿੱਚ ਮਾਪਿਆਂ ਨੂੰ ਪੱਕੇ ਤੌਰ ਤੇ ਕੈਨੇਡਾ ਬੁਲਾਉਣ ਦਾ ਸੁਪਨਾ ਫਿਲਹਾਲ ਲਈ ਰੁਕ ਗਿਆ ਹੈ। ਅੱਜ ਅਸੀਂ ਇਸੇ ਐਲਾਨ ਦੀ ਗਹਿਰਾਈ ਤੱਕ ਜਾਵਾਂਗੇ, ਇਹ ਸਮਝਣ ਲਈ ਕਿ ਇਸ ਦਾ ਅਸਲ ਮਤਲਬ ਕੀ ਹੈ, ਸਰਕਾਰ ਦੀ ਸੋਚ ਕੀ ਹੈ ਅਤੇ ਹੁਣ ਪਰਿਵਾਰਾਂ ਲਈ ਅੱਗੇ ਕਿਹੜੇ ਰਾਹ ਖੁੱਲ੍ਹੇ ਹਨ।
ਬਿਲਕੁਲ। ਅਤੇ ਦੇਖੋ, ਇਹ ਖਬਰ ਸੁਣ ਕੇ ਨਿਰਾਸ਼ਾ ਹੋਣਾ ਬਹੁਤ ਸੁਭਾਵਿਕ ਹੈ। ਕਈ ਲੋਕ ਸਾਲਾਂ ਤੋਂ ਇਸੇ ਉਡੀਕ ਵਿੱਚ ਸਨ, ਪਰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਪੂਰੀ ਕਹਾਣੀ ਨਹੀਂ ਹੈ। ਅੱਜ ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਹੋਇਆ, ਸਗੋਂ ਇਹ ਸਮਝਾਉਣਾ ਹੈ ਕਿ ਅਜਿਹਾ ਕਿਉਂ ਹੋਇਆ ਅਤੇ ਹੁਣ ਸਭ ਤੋਂ ਵਧੀਆ ਬਦਲ ਕੀ ਹੈ। ਖਾਸ ਤੌਰ ਤੇ ਅਸੀਂ ਸੁਪਰ ਵੀਜ਼ਾ ਦੀਆਂ ਉਹਨਾਂ ਬਰੀਕੀਆਂ ਤੇ ਗੱਲ ਕਰਾਂਗੇ ਜਿਨ੍ਹਾਂ ਬਾਰੇ ਅਕਸਰ ਲੋਕਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ, ਤਾਂ ਜੋ ਪਰਿਵਾਰ ਆਪਣੇ ਲਈ ਸਹੀ ਅਤੇ ਸੂਝਵਾਨ ਫੈਸਲਾ ਲੈ ਸਕਣ।
ਠੀਕ ਹੈ, ਚਲੋ ਫਿਰ ਇਸ ਗੁੰਝਲ ਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ। PGP programme, ਜਿਸ ਰਾਹੀਂ ਕੈਨੇਡਾ ਦੇ ਨਾਗਰਿਕ ਜਾਂ PR ਆਪਣੇ ਮਾਪਿਆਂ ਨੂੰ ਸਪਾਂਸਰ ਕਰਕੇ ਪੱਕੇ ਤੌਰ ਤੇ ਬੁਲਾ ਸਕਦੇ ਸਨ, 2026 ਲਈ ਬੰਦ ਹੋ ਗਿਆ ਹੈ। ਪਰ ਮੇਰੇ ਦਿਮਾਗ ਵਿੱਚ ਇੱਕ ਸਵਾਲ ਆ ਰਿਹਾ ਹੈ। ਪਿਛਲੇ ਸਾਲ, ਮਤਲਬ, ਉਦੋਂ ਵੀ ਤਾਂ ਕੁਝ ਅਜਿਹਾ ਹੀ ਹੋਇਆ ਸੀ। ਸ਼ੁਰੂ ਵਿੱਚ ਕਿਹਾ ਗਿਆ ਸੀ ਕਿ ਕੋਈ ਨਵਾਂ ਪ੍ਰੋਗਰਾਮ ਨਹੀਂ ਆਏਗਾ, ਪਰ ਬਾਅਦ ਵਿੱਚ ਕੁਝ ਲੋਕਾਂ ਨੂੰ ਸੱਦੇ ਪੱਤਰ ਭੇਜੇ ਗਏ ਸਨ। ਕੀ ਇਸ ਵਾਰ ਵੀ ਅਜਿਹੀ ਕੋਈ ਉਮੀਦ ਰੱਖੀ ਜਾ ਸਕਦੀ ਹੈ?
ਹਾਂ, ਇਹੀ ਉਹ ਨੁਕਤਾ ਹੈ ਜਿੱਥੇ ਸਾਰੀ ਕਹਾਣੀ ਛੁਪੀ ਹੋਈ ਹੈ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਪਿਛਲੇ ਸਾਲ ਜਿਹੜੇ ਸੱਦੇ ਭੇਜੇ ਗਏ ਸਨ, ਉਹ ਕਿਸੇ ਨਵੇਂ ਬਿਨੈਕਾਰ ਨੂੰ ਨਹੀਂ ਸਨ। ਉਹ ਸਾਰੇ ਸੱਦੇ ਉਹਨਾਂ ਲੋਕਾਂ ਨੂੰ ਗਏ ਸਨ ਜਿਨ੍ਹਾਂ ਨੇ ਸਾਲ 2020 ਵਿੱਚ, ਹਾਂ, 2020 ਵਿੱਚ ਅਰਜ਼ੀਆਂ ਦਾਖਲ ਕੀਤੀਆਂ ਸਨ ਅਤੇ ਉਹਨਾਂ ਦੀਆਂ ਫਾਈਲਾਂ ਪਹਿਲਾਂ ਤੋਂ ਹੀ ਸਿਸਟਮ ਦੇ ਪੂਲ ਵਿੱਚ ਪਈਆਂ ਸਨ। ਸਰਕਾਰ ਨੇ ਕੋਈ ਨਵੀਂ ਅਰਜ਼ੀ ਨਹੀਂ ਮੰਗੀ, ਸਗੋਂ ਪੁਰਾਣੇ ਢੇਰ ਵਿੱਚੋਂ ਹੀ ਕੁਝ ਫਾਈਲਾਂ ਚੁੱਕੀਆਂ ਸਨ।
ਅੱਛਾ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਇਮੀਗ੍ਰੇਸ਼ਨ ਵਿਭਾਗ ਕੋਲ ਪਹਿਲਾਂ ਹੀ ਇੰਨੀਆਂ ਜ਼ਿਆਦਾ ਅਰਜ਼ੀਆਂ ਜਮ੍ਹਾਂ ਹਨ ਕਿ ਉਹਨਾਂ ਨੂੰ ਨਵੀਆਂ ਲੈਣ ਦੀ ਲੋੜ ਹੀ ਨਹੀਂ ਪੈ ਰਹੀ। ਇਹ ਤਾਂ ਇੱਕ ਬਹੁਤ ਵੱਡੇ ਬੈਕਲੌਗ ਵੱਲ ਇਸ਼ਾਰਾ ਕਰਦਾ ਹੈ।
ਬਿਲਕੁਲ ਸਹੀ, ਬਹੁਤ ਵੱਡਾ ਬੈਕਲੌਗ। ਅਤੇ ਇਹ ਸਿਰਫ ਬੈਕਲੌਗ ਘਟਾਉਣ ਦੀ ਗੱਲ ਨਹੀਂ ਹੈ, ਇਹ ਇੱਕ ਤਰ੍ਹਾਂ ਨਾਲ ਇਮੀਗ੍ਰੇਸ਼ਨ ਦੇ ਫਲਸਫੇ ਵਿੱਚ ਇੱਕ ਵੱਡੇ ਬਦਲਾਵ ਦਾ ਸੰਕੇਤ ਹੈ। ਸਰਕਾਰ ਅਸਿੱਧੇ ਤੌਰ ਤੇ ਕਹਿ ਰਹੀ ਹੈ, ਅਸੀਂ ਤੁਹਾਡੇ ਮਾਪਿਆਂ ਦੀ ਸਿਹਤ ਸੰਭਾਲ ਵਰਗੀ ਵੱਡੀ ਅਤੇ ਲੰਬੀ ਜ਼ਿੰਮੇਵਾਰੀ ਹੁਣੇ ਨਹੀਂ ਚੁੱਕ ਸਕਦੇ, ਪਰ ਅਸੀਂ ਤੁਹਾਨੂੰ ਉਹਨਾਂ ਨੂੰ ਲੰਬੇ ਸਮੇਂ ਲਈ ਆਪਣੇ ਕੋਲ ਰੱਖਣ ਦਾ ਇੱਕ ਹੋਰ ਤਰੀਕਾ ਦੇ ਰਹੇ ਹਾਂ। ਇਸ ਨਾਲ ਉਹ ਸਿਸਟਮ ਤੇ ਵਿੱਤੀ ਬੋਝ ਪਾਏ ਬਿਨਾਂ ਪਰਿਵਾਰਾਂ ਨੂੰ ਇਕੱਠੇ ਰੱਖਣ ਦਾ ਸਿਹਰਾ ਵੀ ਲੈ ਲੈਂਦੇ ਹਨ। ਇਹ ਮਤਲਬ ਇੱਕ ਰਣਨੀਤਿਕ ਕਦਮ ਹੈ।
ਇਹ ਤਾਂ ਬਹੁਤ ਦਿਲਚਸਪ ਨਜ਼ਰੀਆ ਹੈ। ਮਤਲਬ PGP ਦਾ ਬੰਦ ਹੋਣਾ ਸਿਰਫ ਇੱਕ ਪ੍ਰਬੰਧਕੀ ਫੈਸਲਾ ਨਹੀਂ, ਸਗੋਂ ਇੱਕ ਆਰਥਿਕ ਅਤੇ ਨੀਤੀਗਤ ਫੈਸਲਾ ਵੀ ਹੈ। ਖੈਰ, ਜੇ PR ਦਾ ਦਰਵਾਜ਼ਾ ਹੁਣ ਲਈ ਬੰਦ ਹੈ, ਤਾਂ ਪਰਿਵਾਰਾਂ ਕੋਲ ਸਭ ਤੋਂ ਮਜ਼ਬੂਤ ਬਦਲ ਕਿਹੜਾ ਹੈ?
ਤੁਹਾਡੇ ਵੱਲੋਂ ਦਿੱਤੀ ਜਾਣਕਾਰੀ ਸਿੱਧਾ ਸੁਪਰ ਵੀਜ਼ਾ ਵੱਲ ਇਸ਼ਾਰਾ ਕਰਦੀ ਹੈ। ਇਹ ਇੱਕ ਆਮ Visitor Visa ਤੋਂ ਕਿੰਨਾ ਕੁ ਵੱਖਰਾ ਹੈ?
ਕੋਈ ਵਿਅਕਤੀ ਆਮ ਤੌਰ ਤੇ 6 ਮਹੀਨੇ ਤੱਕ ਰਹਿ ਸਕਦਾ ਹੈ, ਜਿਸ ਤੋਂ ਬਾਅਦ ਉਸ ਨੂੰ ਐਕਸਟੈਂਸ਼ਨ ਲਈ ਅਰਜ਼ੀ ਦੇਣੀ ਪੈਂਦੀ ਹੈ, ਜੋ ਮਿਲੇ ਜਾਂ ਨਾ ਮਿਲੇ, ਕੋਈ ਗਾਰੰਟੀ ਨਹੀਂ।
ਪਰ Super Visa, ਇਹ ਖਾਸ ਤੌਰ ਤੇ ਮਾਪਿਆਂ ਅਤੇ ਦਾਦਾ-ਦਾਦੀ, ਨਾਨਾ-ਨਾਨੀ ਲਈ ਬਣਾਇਆ ਗਿਆ ਹੈ। ਇਸ ਤੇ ਉਹ ਇੱਕ ਵਾਰ ਆ ਕੇ ਲਗਾਤਾਰ 5 ਸਾਲਾਂ ਤੱਕ ਕੈਨੇਡਾ ਵਿੱਚ ਰਹਿ ਸਕਦੇ ਹਨ। ਸੋਚੋ, 5 ਸਾਲ ਬਿਨਾਂ ਕਿਸੇ ਰੁਕਾਵਟ ਦੇ।
5 ਸਾਲ? ਵਾਹ!
ਹਾਂਜੀ, ਅਤੇ ਇਹ ਵੀ ਸਭ ਕੁਝ ਨਹੀਂ ਹੈ। 5 ਸਾਲ ਪੂਰੇ ਹੋਣ ਤੇ ਇਸ ਨੂੰ ਹੋਰ 2 ਸਾਲਾਂ ਲਈ ਕੈਨੇਡਾ ਦੇ ਅੰਦਰੋਂ ਹੀ ਵਧਾਇਆ ਜਾ ਸਕਦਾ ਹੈ, ਯਾਨੀ ਕੁੱਲ ਮਿਲਾ ਕੇ 7 ਸਾਲ।
7 ਸਾਲ! ਇਹ ਤਾਂ ਲਗਭਗ PR ਵਰਗਾ ਹੀ ਅਹਿਸਾਸ ਦਿੰਦਾ ਹੈ, ਘੱਟੋ-ਘੱਟ ਰਹਿਣ ਦੇ ਮਾਮਲੇ ਵਿੱਚ। 7 ਸਾਲਾਂ ਲਈ ਮਾਪਿਆਂ ਨੂੰ ਕੋਲ ਰੱਖਣ ਦੀ ਇਜਾਜ਼ਤ ਤਾਂ ਮਿਲ ਗਈ, ਪਰ ਮੈਨੂੰ ਲੱਗਦਾ ਹੈ ਕਿ ਅਸਲ ਚੁਣੌਤੀ ਇਸ ਦਾ ਖਰਚਾ ਹੈ। ਯਕੀਨਨ ਇਸ ਲਈ ਕੁਝ ਵੱਡੀਆਂ ਸ਼ਰਤਾਂ ਵੀ ਹੋਣਗੀਆਂ। ਸਰਕਾਰ ਐਵੇਂ ਤਾਂ ਇੰਨੀ ਲੰਬੀ ਇਜਾਜ਼ਤ ਨਹੀਂ ਦੇਵੇਗੀ, ਹੈ ਨਾ? ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਸੱਟ ਮਾਰੀ ਹੈ। ਸੁਪਰ ਵੀਜ਼ਾ ਦੀਆਂ ਦੋ ਵੱਡੀਆਂ ਅਤੇ ਤੁਸੀਂ ਕਹਿ ਸਕਦੇ ਹੋ ਸਖਤ ਸ਼ਰਤਾਂ ਹਨ। ਪਹਿਲੀ ਅਤੇ ਸਭ ਤੋਂ ਜ਼ਰੂਰੀ ਸ਼ਰਤ ਹੈ ਮੈਡੀਕਲ ਇੰਸ਼ੋਰੈਂਸ। ਇਹ ਲਾਜ਼ਮੀ ਹੈ। ਇਸ ਤੋਂ ਬਿਨਾਂ ਫਾਈਲ ਲੱਗ ਹੀ ਨਹੀਂ ਸਕਦੀ। ਇਸ ਦਾ ਕਾਰਨ ਕੈਨੇਡਾ ਦਾ ਬੇਹੱਦ ਮਹਿੰਗਾ ਸਿਹਤ ਸਿਸਟਮ ਹੈ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਕੋਲ ਸਰਕਾਰੀ ਹੈਲਥ ਕਾਰਡ ਨਹੀਂ ਹੈ।
ਕਿੰਨਾ ਕੁ ਮਹਿੰਗਾ? ਕੀ ਅਸੀਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ ਤਾਂ ਕਿ ਸੁਣਨ ਵਾਲਿਆਂ ਨੂੰ ਇਸ ਦੀ ਗੰਭੀਰਤਾ ਦਾ ਪਤਾ ਲੱਗੇ?
ਬਿਲਕੁਲ। ਦਿੱਤੀ ਗਈ ਜਾਣਕਾਰੀ ਵਿੱਚ ਇੱਕ ਐਸਾ ਅੰਕੜਾ ਹੈ ਜੋ ਕਿਸੇ ਨੂੰ ਵੀ ਹੈਰਾਨ ਕਰ ਸਕਦਾ ਹੈ। ਜੇਕਰ ਰੱਬ ਨਾ ਕਰੇ ਕਿਸੇ ਨੂੰ ਹਸਪੀਟਲ ਦੇ ICU, ਮਤਲਬ ਇੰਟੈਂਸਿਵ ਕੇਅਰ ਯੂਨਿਟ ਵਿੱਚ ਦਾਖਲ ਹੋਣਾ ਪੈ ਜਾਵੇ, ਤਾਂ ਖਰਚਾ 1 ਲੱਖ ਡਾਲਰ ਤੋਂ ਲੈ ਕੇ 3 ਲੱਖ ਡਾਲਰ ਤੱਕ ਆ ਸਕਦਾ ਹੈ।
ਕੀ? 1 ਤੋਂ 3 ਲੱਖ ਡਾਲਰ? ਇਹ ਤਾਂ ਕਿਸੇ ਦੀ ਪੂਰੀ ਜ਼ਿੰਦਗੀ ਦੀ ਕਮਾਈ ਹੋ ਸਕਦੀ ਹੈ। ਮਤਲਬ ਜੇ ਕੋਈ ਸੋਚੇ ਕਿ ਮੇਰੇ ਮਾਪੇ ਤਾਂ ਬਿਲਕੁਲ ਤੰਦਰੁਸਤ ਹਨ, ਮੈਂ ਇੰਸ਼ੋਰੈਂਸ ਤੇ ਹਜ਼ਾਰਾਂ ਡਾਲਰ ਕਿਉਂ ਖਰਚਾਂ, ਤਾਂ ਇੱਕ ਛੋਟਾ ਜਿਹਾ ਹਾਦਸਾ ਜਾਂ ਅਚਾਨਕ ਬਿਮਾਰੀ ਉਹਨਾਂ ਨੂੰ ਵਿੱਤੀ ਤੌਰ ਤੇ ਬਰਬਾਦ ਕਰ ਸਕਦੀ ਹੈ। ਇਹ ਤਾਂ ਬਹੁਤ ਵੱਡਾ ਜੋਖਿਮ ਹੈ।
ਬਿਲਕੁਲ, ਇਹੀ ਕਾਰਨ ਹੈ ਕਿ ਸਰਕਾਰ ਇਸ ਸ਼ਰਤ ਤੇ ਕੋਈ ਸਮਝੌਤਾ ਨਹੀਂ ਕਰਦੀ। ਇੰਸ਼ੋਰੈਂਸ ਸਿਰਫ ਵੀਜ਼ਾ ਲੈਣ ਲਈ ਇੱਕ ਕਾਗਜ਼ ਨਹੀਂ ਹੈ, ਇਹ ਪਰਿਵਾਰ ਲਈ ਇੱਕ ਵਿੱਤੀ ਸੁਰੱਖਿਆ ਕਵਚ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਜੇਕਰ ਕੋਈ ਮੈਡੀਕਲ ਐਮਰਜੈਂਸੀ ਆਉਂਦੀ ਹੈ, ਤਾਂ ਪਰਿਵਾਰ ਤੇ ਲੱਖਾਂ ਡਾਲਰ ਦਾ ਬੋਝ ਨਾ ਪਵੇ ਅਤੇ ਕੈਨੇਡੀਅਨ ਸਿਹਤ ਪ੍ਰਣਾਲੀ ਤੇ ਵੀ ਕੋਈ ਵਾਧੂ ਭਾਰ ਨਾ ਆਵੇ।
ਅੱਛਾ, ਇੰਸ਼ੋਰੈਂਸ ਦੀ ਗੱਲ ਚੱਲ ਹੀ ਰਹੀ ਹੈ ਤਾਂ ਮੇਰੇ ਦਿਮਾਗ ਵਿੱਚ ਇੱਕ ਹੋਰ ਸਵਾਲ ਆ ਰਿਹਾ ਹੈ। ਮੈਂ ਸੁਣਿਆ ਸੀ ਕਿ ਪਹਿਲਾਂ ਸਿਰਫ ਕੈਨੇਡੀਅਨ ਕੰਪਨੀਆਂ ਤੋਂ ਹੀ ਇੰਸ਼ੋਰੈਂਸ ਲੈ ਸਕਦੇ ਸੀ, ਜਿਸ ਕਰਕੇ ਬਹੁਤ ਮਹਿੰਗੀ ਪੈਂਦੀ ਸੀ। ਕੀ ਇਸ ਵਿੱਚ ਕੋਈ ਬਦਲਾਅ ਆਇਆ ਹੈ ਕਿ ਹੁਣ ਬਾਹਰੋਂ ਵੀ ਇੰਸ਼ੋਰੈਂਸ ਖਰੀਦੀ ਜਾ ਸਕਦੀ ਹੈ?
ਹਾਂ, ਇਹ ਇੱਕ ਬਹੁਤ ਮਹੱਤਵਪੂਰਨ ਅਪਡੇਟ ਹੈ। 28 ਜਨਵਰੀ 2025 ਨੂੰ ਇੱਕ ਨਵਾਂ ਨਿਯਮ ਲਾਗੂ ਹੋਇਆ ਸੀ, ਜਿਸ ਨਾਲ ਹੁਣ ਕੈਨੇਡਾ ਤੋਂ ਬਾਹਰ ਦੀਆਂ ਕੰਪਨੀਆਂ ਤੋਂ ਵੀ ਇੰਸ਼ੋਰੈਂਸ ਖਰੀਦਣ ਦੀ ਇਜਾਜ਼ਤ ਹੈ। ਇਸ ਨਾਲ ਲੋਕਾਂ ਨੂੰ ਸਸਤੇ ਵਿਕਲਪ ਮਿਲ ਸਕਦੇ ਹਨ, ਪਰ, ਅਤੇ ਇਹ ਪਰ ਬਹੁਤ ਵੱਡਾ ਹੈ, ਇਸ ਵਿੱਚ ਇੱਕ ਬਹੁਤ ਵੱਡੀ ਸ਼ਰਤ ਹੈ।
ਉਹ ਕੀ ਹੈ?
ਉਹ ਵਿਦੇਸ਼ੀ ਕੰਪਨੀ ਐਵੇਂ ਕੋਈ ਵੀ ਨਹੀਂ ਹੋ ਸਕਦੀ।
ਉਸ ਨੂੰ ਕੈਨੇਡਾ ਦੇ ਇੱਕ ਸਰਕਾਰੀ ਵਿਭਾਗ, ਜਿਸ ਦਾ ਨਾਮ ਹੈ Office of Superintendent of Financial Institutions, ਯਾਨੀ OSFI, ਉਸ ਦੁਆਰਾ ਨਿਰਧਾਰਤ ਮਾਪਦੰਡਾਂ ਨੂੰ ਪੂਰਾ ਕਰਨਾ ਪਵੇਗਾ।
ਤਾਂ ਇਹ OSFI ਇੱਕ ਤਰ੍ਹਾਂ ਨਾਲ ਸਰਕਾਰ ਦਾ ਕੁਆਲਿਟੀ ਚੈੱਕ ਹੈ, ਤਾਂ ਕਿ ਲੋਕ ਕਿਸੇ ਐਸੀ ਕੰਪਨੀ ਵਿੱਚ ਨਾ ਫਸ ਜਾਣ ਜੋ ਪੈਸੇ ਤਾਂ ਲੈ ਲਵੇ ਪਰ ਬਾਅਦ ਵਿੱਚ ਦਾਅਵਾ ਦੇਣ ਤੋਂ ਹੀ ਮੁੱਕਰ ਜਾਵੇ।
ਬਿਲਕੁਲ, ਤੁਸੀਂ ਇਸ ਨੂੰ ਸਰਕਾਰੀ ਸਟੈਂਪ ਆਫ ਅਪਰੂਵਲ ਸਮਝ ਸਕਦੇ ਹੋ। ਇਹ ਯਕੀਨੀ ਬਣਾਉਂਦਾ ਹੈ ਕਿ ਪਾਲਿਸੀ ਸਿਰਫ ਕਾਗਜ਼ ਦਾ ਟੁਕੜਾ ਨਹੀਂ ਹੈ, ਸਗੋਂ ਇੱਕ ਅਸਲੀ ਵਿੱਤੀ ਸੁਰੱਖਿਆ ਹੈ ਜਿਸ ਤੇ ਕੈਨੇਡੀਅਨ ਹਸਪਤਾਲ ਭਰੋਸਾ ਕਰ ਸਕਦੇ ਹਨ ਅਤੇ ਪੈਸੇ ਦੇਣ ਤੋਂ ਇਨਕਾਰ ਨਹੀਂ ਕਰਨਗੇ। ਇਸ ਲਈ ਜੇ ਕੋਈ ਬਾਹਰੋਂ ਇੰਸ਼ੋਰੈਂਸ ਖਰੀਦ ਰਿਹਾ ਹੈ, ਤਾਂ ਇਹ ਜਾਂਚਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਕੰਪਨੀ OSFI ਦੀ ਸੂਚੀ ਵਿੱਚ ਹੈ ਜਾਂ ਨਹੀਂ।
ਬਹੁਤ ਜ਼ਰੂਰੀ ਗੱਲ ਹੈ ਇਹ। ਇਹ ਤਾਂ ਹੋ ਗਈ ਪਹਿਲੀ ਸ਼ਰਤ। ਤੁਸੀਂ ਕਿਹਾ ਸੀ ਕਿ ਦੋ ਵੱਡੀਆਂ ਸ਼ਰਤਾਂ ਹਨ। ਦੂਜੀ ਕਿਹੜੀ ਹੈ?
ਦੂਜੀ ਵੱਡੀ ਸ਼ਰਤ ਹੈ ਸਪਾਂਸਰ ਦੀ ਆਮਦਨ, ਯਾਨੀ ਕੈਨੇਡਾ ਵਿੱਚ ਰਹਿ ਰਹੇ ਬੱਚੇ ਦੀ ਕਮਾਈ। ਸਪਾਂਸਰ ਨੂੰ ਸਰਕਾਰ ਨੂੰ ਆਪਣੀ ਆਮਦਨ ਦੇ ਸਬੂਤ, ਜਿਵੇਂ ਕਿ ਨੋਟਿਸ ਆਫ ਅਸੈਸਮੈਂਟ ਦੇ ਕੇ ਇਹ ਸਾਬਤ ਕਰਨਾ ਪੈਂਦਾ ਹੈ ਕਿ ਉਹ ਆਪਣੇ ਮਾਪਿਆਂ ਦੇ ਇੱਥੇ ਰਹਿਣ ਸਹਿਣ ਦਾ ਸਾਰਾ ਖਰਚਾ ਚੁੱਕਣ ਦੇ ਸਮਰੱਥ ਹਨ। ਸਰਕਾਰ ਇੱਕ ਘੱਟੋ-ਘੱਟ ਆਮਦਨ ਤੈਅ ਕਰਦੀ ਹੈ, ਜਿਸ ਨੂੰ ਲੋ ਇਨਕਮ ਕੱਟ ਆਫ ਜਾਂ ਲੀਕੋ ਕਹਿੰਦੇ ਹਨ, ਅਤੇ ਸਪਾਂਸਰ ਦੀ ਆਮਦਨ ਉਸ ਤੋਂ ਵੱਧ ਹੋਣੀ ਚਾਹੀਦੀ ਹੈ।
ਇਸ ਨਾਲ ਤਾਂ ਉਹਨਾਂ ਨਵੇਂ ਪ੍ਰਵਾਸੀਆਂ ਤੇ ਕਾਫੀ ਦਬਾਅ ਪੈਂਦਾ ਹੋਵੇਗਾ ਜੋ ਅਜੇ ਮਤਲਬ ਆਪਣੇ ਪੈਰਾਂ ਤੇ ਖੜੇ ਹੋ ਰਹੇ ਹਨ। ਜਿਵੇਂ ਕੋਈ ਪਰਿਵਾਰ ਜਿਸ ਨੇ ਹੁਣੇ-ਹੁਣੇ ਘਰ ਖਰੀਦਿਆ ਹੈ ਅਤੇ ਮਾਰਗੇਜ ਦੀਆਂ ਕਿਸ਼ਤਾਂ ਦੇ ਰਿਹਾ ਹੈ, ਉਹਨਾਂ ਲਈ ਉੱਚ ਆਮਦਨ ਸਾਬਿਤ ਕਰਨਾ ਇੱਕ ਚੁਣੌਤੀ ਹੋ ਸਕਦੀ ਹੈ।
ਬਿਨਾਂ ਸ਼ੱਕ, ਇਹ ਇੱਕ ਵੱਡੀ ਵਿੱਤੀ ਜ਼ਿੰਮੇਵਾਰੀ ਹੈ। ਸਰਕਾਰ ਇਹ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਮਾਪੇ ਇੱਥੇ ਆ ਕੇ ਦੇਸ਼ ਦੀ ਸਮਾਜਿਕ ਸਹਾਇਤਾ ਪ੍ਰਣਾਲੀ ਤੇ ਨਿਰਭਰ ਨਾ ਹੋਣ। ਸਾਰੀ ਜ਼ਿੰਮੇਵਾਰੀ ਸਪਾਂਸਰ ਦੀ ਹੈ। ਇਸ ਲਈ ਅਰਜ਼ੀ ਦੇਣ ਤੋਂ ਪਹਿਲਾਂ ਆਪਣੀ ਆਮਦਨ ਦਾ ਹਿਸਾਬ ਕਿਤਾਬ ਕਰਨਾ ਬਹੁਤ ਜ਼ਰੂਰੀ ਹੈ।
ਚਲੋ, ਇਹ ਤਾਂ ਸਾਫ਼ ਹੋ ਗਿਆ ਕਿ ਸੁਪਰ ਵੀਜ਼ਾ ਪਰਿਵਾਰਾਂ ਨੂੰ ਇਕੱਠੇ ਰੱਖਣ ਲਈ ਇੱਕ ਮਜ਼ਬੂਤ ਬਦਲ ਹੈ, ਪਰ ਇਸ ਲਈ ਜੇਬ ਮਜ਼ਬੂਤ ਹੋਣੀ ਚਾਹੀਦੀ ਹੈ। ਪਰ ਇਸ ਵਿੱਚ ਮੈਨੂੰ ਇੱਕ ਵੱਡੀ ਕਮੀ ਨਜ਼ਰ ਆ ਰਹੀ ਹੈ, ਆਰਥਿਕ ਆਜ਼ਾਦੀ ਦੀ। ਮਾਪੇ ਇੱਥੇ ਸਾਲਾਂ ਬੱਧੀ ਰਹਿਣਗੇ, ਪਰ ਜਿੱਥੋਂ ਤੱਕ ਮੈਂ ਸਮਝਦੀ ਹਾਂ ਉਹ ਕੰਮ ਨਹੀਂ ਕਰ ਸਕਦੇ। ਇਹ ਉਹਨਾਂ ਮਾਪਿਆਂ ਲਈ ਵੀ ਨਿਰਾਸ਼ਾਜਨਕ ਹੋ ਸਕਦਾ ਹੈ ਜੋ ਅਜੇ ਵੀ ਸਿਹਤਮੰਦ ਹਨ ਅਤੇ ਕੁਝ ਕੰਮ ਕਰਕੇ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਨ।
ਤੁਸੀਂ ਸਹੀ ਹੋ। ਸੁਪਰ ਵੀਜ਼ਾ ਅਸਲ ਵਿੱਚ ਇੱਕ ਲੰਬੀ ਮਿਆਦ ਦਾ ਵਿਜ਼ਿਟਰ ਵੀਜ਼ਾ ਹੈ। ਇਸ ਤੇ ਕੰਮ ਕਰਨ ਦੀ ਇਜਾਜ਼ਤ ਬਿਲਕੁਲ ਨਹੀਂ ਹੈ। ਇਹ ਇਸ ਦੀ ਸਭ ਤੋਂ ਵੱਡੀ ਸੀਮਾ ਹੈ। ਜੇਕਰ ਮਾਪੇ ਸਿਹਤਮੰਦ ਹਨ, ਕੰਮ ਕਰਨ ਦੇ ਯੋਗ ਹਨ ਅਤੇ ਕਰਨਾ ਵੀ ਚਾਹੁੰਦੇ ਹਨ, ਤਾਂ ਉਹਨਾਂ ਲਈ ਇੱਕ ਬਿਲਕੁਲ ਵੱਖਰਾ ਰਾਹ ਹੈ, ਵਰਕ ਪਰਮਿਟ।
Work permit. ਪਰ ਕੀ ਇਹ ਮਾਪਿਆਂ ਲਈ ਸੰਭਵ ਹੈ? ਇਸ ਲਈ ਤਾਂ ਆਮ ਤੌਰ ਤੇ ਕੈਨੇਡਾ ਵਿੱਚ ਕਿਸੇ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਚਾਹੀਦੀ ਹੁੰਦੀ ਹੈ ਅਤੇ ਉਹ ਵੀ ਇੱਕ ਬਹੁਤ ਗੁੰਝਲਦਾਰ ਪ੍ਰਕਿਰਿਆ ਰਾਹੀਂ।
ਹਾਂ, ਇਹ ਰਾਹ ਬਹੁਤ ਔਖਾ ਹੈ ਅਤੇ ਹਰ ਕਿਸੇ ਲਈ ਨਹੀਂ ਹੈ। ਇਸ ਲਈ ਆਮ ਤੌਰ ਤੇ ਕੈਨੇਡਾ ਵਿੱਚ ਇੱਕ ਰੁਜ਼ਗਾਰਦਾਤਾ, ਮਤਲਬ EMPLOYER, ਲੱਭਣਾ ਪੈਂਦਾ ਹੈ ਜੋ LMIA ਵਰਗੀ ਪ੍ਰਕਿਰਿਆ ਵਿੱਚੋਂ ਲੰਘਣ ਲਈ ਤਿਆਰ ਹੋਵੇ।
ਇਹ LMIA ਕੀ ਚੀਜ਼ ਹੈ? ਅਸੀਂ ਇਹ ਸ਼ਬਦ ਬਹੁਤ ਸੁਣਦੇ ਹਾਂ, ਪਰ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਇਸ ਦਾ ਅਸਲ ਮਤਲਬ ਨਹੀਂ ਪਤਾ।
LMIA ਇੱਕ ਬਹੁਤ ਵੱਡੀ ਪ੍ਰਕਿਰਿਆ ਹੈ।
ਇਸ ਦਾ ਪੂਰਾ ਨਾਂ ਹੈ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ। ਸੌਖੇ ਸ਼ਬਦਾਂ ਵਿੱਚ, ਇਸ ਵਿੱਚ ਕੰਪਨੀ ਨੂੰ ਸਰਕਾਰ ਨੂੰ ਇਹ ਸਾਬਤ ਕਰਨਾ ਪੈਂਦਾ ਹੈ ਕਿ ਜਿਸ ਕੰਮ ਲਈ ਉਹ ਤੁਹਾਡੇ ਮਾਪਿਆਂ ਨੂੰ ਨੌਕਰੀ ਦੇ ਰਹੇ ਹਨ, ਉਸ ਕੰਮ ਲਈ ਉਹਨਾਂ ਨੇ ਪਹਿਲਾਂ ਪੂਰੇ ਕੈਨੇਡਾ ਵਿੱਚ ਕਿਸੇ ਕੈਨੇਡੀਅਨ ਨਾਗਰਿਕ ਜਾਂ PR ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਕੋਈ ਨਹੀਂ ਮਿਲਿਆ।
ਵਾਹ, ਇਹ ਤਾਂ ਲਗਭਗ ਅਸੰਭਵ ਜਿਹਾ ਲੱਗਦਾ ਹੈ। ਕੰਪਨੀ ਨੂੰ ਇਹ ਸਾਬਿਤ ਕਰਨਾ ਪਵੇਗਾ ਕਿ ਪੂਰੇ ਦੇਸ਼ ਵਿੱਚ ਉਸ ਕੰਮ ਲਈ ਕੋਈ ਹੋਰ ਯੋਗ ਵਿਅਕਤੀ ਮੌਜੂਦ ਨਹੀਂ ਹੈ। ਇਹ ਤਾਂ ਬਹੁਤ ਔਖਾ ਤੇ ਮਹਿੰਗਾ ਕੰਮ ਹੋਵੇਗਾ।
ਬਿਲਕੁਲ, ਇਹ ਪ੍ਰਕਿਰਿਆ ਬਹੁਤ ਗੁੰਝਲਦਾਰ, ਸਮਾਂ ਖਾਊ ਅਤੇ ਮਹਿੰਗੀ ਹੈ। ਇਸ ਲਈ ਬਹੁਤ ਘੱਟ ਕੰਪਨੀਆਂ ਇਸ ਵਿੱਚ ਪੈਣਾ ਚਾਹੁੰਦੀਆਂ ਹਨ, ਖਾਸ ਕਰਕੇ ਉਹਨਾਂ ਨੌਕਰੀਆਂ ਲਈ ਜਿਨ੍ਹਾਂ ਲਈ ਬਹੁਤ ਸਾਰੇ ਸਥਾਨਕ ਕਾਮੇ ਮੌਜੂਦ ਹੋ ਸਕਦੇ ਹਨ। ਇਸੇ ਕਰਕੇ ਮਾਪਿਆਂ ਲਈ ਵਰਕ ਪਰਮਿਟ ਦਾ ਰਾਹ ਬਹੁਤ ਘੱਟ ਲੋਕਾਂ ਲਈ ਖੁੱਲ੍ਹਦਾ ਹੈ।
ਫਿਰ ਜੇ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਤਸਵੀਰ ਇਹ ਬਣਦੀ ਹੈ, PGP programme ਯਾਨੀ ਪੱਕਾ ਹੋਣ ਦਾ ਰਾਹ ਨਵੀਆਂ ਅਰਜ਼ੀਆਂ ਲਈ ਬੰਦ ਹੈ। ਇਸ ਦਾ ਮੁੱਖ ਕਾਰਨ ਪੁਰਾਣਾ ਬੈਕਲੌਗ ਅਤੇ ਸ਼ਾਇਦ ਸਰਕਾਰ ਦੀ ਬਦਲਦੀ ਨੀਤੀ ਹੈ। ਸਭ ਤੋਂ ਵੱਡਾ ਅਤੇ ਵਿਹਾਰਕ ਬਦਲ ਸੁਪਰ ਵੀਜ਼ਾ ਹੈ, ਜੋ ਮਾਪਿਆਂ ਨੂੰ 7 ਸਾਲ ਤੱਕ ਕੋਲ ਰੱਖਣ ਲਈ ਇਜਾਜ਼ਤ ਦਿੰਦਾ ਹੈ। ਪਰ ਇਸ ਦੀ ਕੀਮਤ ਚੁਕਾਣੀ ਪੈਂਦੀ ਹੈ ਮਹਿੰਗੀ ਮੈਡੀਕਲ ਇੰਸ਼ੋਰੈਂਸ ਅਤੇ ਸਪਾਂਸਰ ਦੀ ਉੱਚ ਆਮਦਨ ਦੇ ਰੂਪ ਵਿੱਚ। ਅਤੇ ਇਸ ਤੇ ਕੰਮ ਕਰਨ ਦੀ ਮਨਾਹੀ ਹੈ। ਕੰਮ ਕਰਨ ਦਾ ਇੱਕੋ ਇੱਕ ਰਸਤਾ ਵਰਕ ਪਰਮਿਟ ਹੈ, ਜੋ LMIA ਦੀ ਸਖਤ ਸ਼ਰਤ ਕਰਕੇ ਲਗਭਗ ਬੰਦ ਹੀ ਹੈ।
ਤੁਸੀਂ ਪੂਰੀ ਤਰ੍ਹਾਂ ਸਹੀ ਸਾਰ ਕੱਢਿਆ। ਇਹ ਸਾਰੀ ਸਥਿਤੀ ਇੱਕ ਵੱਡੀ ਤਬਦੀਲੀ ਵੱਲ ਇਸ਼ਾਰਾ ਕਰ ਰਹੀ ਹੈ।
ਤਾਂ ਫਿਰ ਇਹਨਾਂ ਸਾਰੀਆਂ ਗੱਲਾਂ ਦਾ ਸਾਡੇ ਸੁਣਨ ਵਾਲਿਆਂ ਲਈ ਕੀ ਮਤਲਬ ਨਿਕਲਦਾ ਹੈ? ਜੇ ਅਸੀਂ ਵੱਡੀ ਤਸਵੀਰ ਦੇਖੀਏ ਤਾਂ ਐਸਾ ਹੀ ਲੱਗ ਰਿਹਾ ਹੈ ਕਿ ਕੈਨੇਡੀਅਨ ਇਮੀਗ੍ਰੇਸ਼ਨ ਦਾ ਧਿਆਨ ਮਾਪਿਆਂ ਨੂੰ ਪੱਕੇ ਤੌਰ ਤੇ ਵਸਾਉਣ ਦੀ ਬਜਾਏ ਉਹਨਾਂ ਨੂੰ ਲੰਬੇ ਸਮੇਂ ਲਈ ਪਰ ਅਸਥਾਈ ਤੌਰ ਤੇ ਇੱਥੇ ਰੱਖਣ ਤੇ ਕੇਂਦਰਿਤ ਹੋ ਗਿਆ ਹੈ। ਇੱਕ ਤਰ੍ਹਾਂ ਨਾਲ ਪਰਿਵਾਰ ਨੂੰ ਇਕੱਠੇ ਰੱਖਣ ਦੀ ਜ਼ਿੰਮੇਵਾਰੀ ਸਰਕਾਰ ਤੋਂ ਹਟ ਕੇ ਪੂਰੀ ਤਰ੍ਹਾਂ ਸਪਾਂਸਰ ਤੇ ਪਾ ਦਿੱਤੀ ਗਈ ਹੈ।
ਫਿਲਹਾਲ ਲਈ ਤਾਂ ਇਹੀ ਸਿੱਟਾ ਨਿਕਲਦਾ ਹੈ। ਸਿਸਟਮ PGP ਦੇ ਬੈਕਲੌਗ ਨੂੰ ਘਟਾਉਣ ਅਤੇ ਸਿਹਤ ਸੰਭਾਲ ਪ੍ਰਣਾਲੀ ਤੇ ਭਵਿੱਖ ਦੇ ਬੋਝ ਨੂੰ ਕੰਟਰੋਲ ਕਰਨ ਨੂੰ ਪਹਿਲ ਦੇ ਰਿਹਾ ਹੈ ਅਤੇ ਇਸ ਦੇ ਬਦਲੇ ਵਿੱਚ ਉਹ ਸੁਪਰ ਵੀਜ਼ਾ ਦੇ ਰੂਪ ਵਿੱਚ ਇੱਕ ਮਜ਼ਬੂਤ, ਭਾਵੇਂ ਅਸਥਾਈ ਹੱਲ ਪੇਸ਼ ਕਰ ਰਿਹਾ ਹੈ। ਪਰ ਅੰਤ ਵਿੱਚ ਇੱਕ ਸਵਾਲ ਸਾਰਿਆਂ ਦੇ ਮਨ ਵਿੱਚ ਛੱਡਣਾ ਚਾਹੀਦਾ ਹੈ, ਜਿਸ ਤੇ ਵਿਚਾਰ ਕਰਨਾ ਬਣਦਾ ਹੈ।
ਉਹ ਕੀ ਹੈ?
ਸਵਾਲ ਇਹ ਹੈ ਕਿ PGP ਤੇ ਲੱਗੀ ਇਹ ਅਸਥਾਈ ਰੋਕ ਭਵਿੱਖ ਵਿੱਚ ਇੱਕ ਨਵੇਂ ਅਤੇ ਸ਼ਾਇਦ ਹੋਰ ਵੀ ਸਖਤ ਪ੍ਰੋਗਰਾਮ ਨੂੰ ਜਨਮ ਦੇ ਸਕਦੀ ਹੈ ਅਤੇ ਕੀ ਸੁਪਰ ਵੀਜ਼ਾ ਦੀ ਵੱਧਦੀ ਲੋਕਪ੍ਰਿਯਤਾ ਅਤੇ ਇਸ ਦਾ ਯੂਜ਼ਰ ਪੇ ਮਾਡਲ ਉਸ ਨਵੇਂ ਪ੍ਰੋਗਰਾਮ ਨੂੰ ਪ੍ਰਭਾਵਿਤ ਕਰੇਗਾ? ਹੋ ਸਕਦਾ ਹੈ ਕਿ ਭਵਿੱਖ ਵਿੱਚ ਜਦੋਂ PGP ਦੁਬਾਰਾ ਖੁੱਲ੍ਹੇ ਤਾਂ ਉਸ ਵਿੱਚ ਸਪਾਂਸਰ ਦੀ ਵਿੱਤੀ ਸਮਰੱਥਾ ਅਤੇ ਮਾਪਿਆਂ ਦੀ ਸਿਹਤ ਸੰਭਾਲ ਦੀਆਂ ਜ਼ਰੂਰਤਾਂ ਤੇ ਹੋਰ ਵੀ ਜ਼ਿਆਦਾ ਜ਼ੋਰ ਦਿੱਤਾ ਜਾਵੇ, ਬਿਲਕੁਲ ਸੁਪਰ ਵੀਜ਼ਾ ਦੇ ਮਾਡਲ ਵਾਂਗ। ਕੀ ਇਹ ਅਸਥਾਈ ਹੱਲ ਹੌਲੀ-ਹੌਲੀ ਨਵੀਂ ਸਥਾਈ ਹਕੀਕਤ ਬਣ ਰਿਹਾ ਹੈ?